ਜਸਵੀਰ, ਕਿੱਥੇ ਆ? ਇੱਧਰ ਆ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ, ਆਈ ਆ। ਮਾੜਾ ਜਿਹਾ ਸਫਾਈ ਕਰਨ ਡਈ ਸੀ ਸਟੋਰ ਦੀ।
ਇੱਧਰ ਆ।
ਆ ਜਾਂਦਾ ਜੇ ਤੇ ਖਲਾਰਾ ਪਾਉਂਦਾ ਜੇ, ਜਦੋਂ ਜਾਂਦਾ ਜੇ ਆਂਦਾ ਕਦੀ ਕੱਪੜੇ ਲਾਹ ਕੇ ਸੁੱਟੀ ਜਾਂਦਾ, ਢੇਰ ਲਾਤਾ ਕੱਪੜੇ ਧੋਣ ਵਾਲਿਆ। ਮੈਂ ਤਾਂ ਥੱਕ ਜਾਂਦੀ ਆ। ਦੱਸੋ ਕੀ ਕੰਮ ਆ?
ਇਹ ਮੈਂ ਇਹਦੇ ਬਾਰੇ ਗੱਲ ਕਰਨੀ ਸੀ ਗੋਲਡੀ ਦੇ, ਵੀ ਇਹ ਕੰਮ ਤੇ ਜਾਂਦਾ ਵੀ ਆ ਜਾਂ ਨਹੀਂ ਜਾਂਦਾ, ਇਹ ਕੀ ਕਰਦਾ ਵਾ ਕੀ ਨਹੀਂ ਜਾਂਦਾ, ਇਹ ਹੁਣ ਤੱਕ ਤਿਆਰ ਹੀ ਨਹੀਂ ਹੋਇਆ।
ਮੇਰੀ ਗੱਲ ਸੁਣੋ, ਮੈਂ ਤੇ ਆਪ ਦੋ ਵਾਰੀ ਉਹਨੂੰ ਉਠਾ ਕੇ ਆਈ ਜੇ, ਵੇ ਉੱਠ ਜਾ, ਜਾ ਕੰਮ ਤੇ, 7 ਵੱਜ ਗਏ, 8 ਵੱਜ ਗਏ, 8:30 ਵੱਜ ਗਏ। ਅਲਾਰਮ ਐ ਮੋਬਾਈਲ ਤੇ ਲਾ ਕੇ ਸੌਂਦਾ ਏ ਕਿ ਜਿੱਦਣਾ ਤੜਕੇ ਉੱਠ ਕੇ ਚਾਹ ਪਾਣੀ ਇੰਨੇ ਹੀ ਸਾਨੂੰ ਦੇਣਾ ਹੁੰਦਾ, ਪਰ ਉੱਠਿਆ ਨਹੀਂ ਜੇ ਅਜੇ ਤੱਕ। ਆ ਹੁਣ ਵੇਖੋ ਕਿੰਨਾ ਕਵੇਲਾ ਹੋ ਗਿਆ ਹੈ। ਪਤਾ ਨਹੀਂ ਕੀ ਗੱਲ ਹੈ ਸਰਦਾਰ ਜੀ।
ਕੋਈ ਕਾਰਨ ਦੱਸਿਆ ਉਹਨੇ ਵੀ ਆਹ ਕਾਰਨ ਆ ਜਿਹਦੇ ਕਰਕੇ ਮੈਂ ਨਹੀਂ ਜਾਂਦਾ?
ਮੈਨੂੰ ਨਹੀਂ ਜੀ ਇਸ ਗੱਲ ਦਾ ਪਤਾ। ਮੇਰੀ ਗੱਲ ਸੁਣੋ, ਤੁਸੀਂ ਤਾਂ ਰਾਤੀ ਸੌਂ ਗਏ ਸੀ ਟਾਈਮ ਨਾਲ ਹੀ, ਰਾਤੀ 11 ਵਜੇ ਆਇਆ ਜੇ।
ਹੂੰ। 11 ਵਜੇ?
ਹਾਂਜੀ, 11 ਵਜੇ ਆਇਆ।
ਇਹਦੇ
ਤੇ ਦੂਸਰਾ ਹੋਰ ਗੱਲ ਸੁਣੋ, ਪਹਿਲਾਂ ਤਾਂ ਮੈਨੂੰ ਵਹਿਮ ਹੋ ਗਿਆ ਆ ਕਿਤੇ ਪੀ ਕੇ ਨਾ ਆਇਆ ਹੋਵੇ। ਮੈਂ ਤਾਂ ਫਿਰ ਇਹਦਾ ਮੂੰਹ ਮਾ ਸੁੰਘਿਆ ਕਿਤੇ, ਤੇ ਖੈਰ ਪੀਤੀ ਤੇ ਨਹੀਂ ਸੀ, ਚਲੋ ਐਸ ਗੱਲੋਂ ਮਾਲਕ ਦਾ ਸ਼ੁਕਰ ਆ ਕਿ ਪੀ ਕੇ ਨਹੀਂ ਆਇਆ। ਪਰ ਨਾ ਕੋਈ ਨਾ ਕੋਈ ਇਸ ਮੁੰਡੇ ਨੂੰ ਟੈਨਸ਼ਨ ਹੈਗੀ ਜ਼ਰੂਰ ਜੇ, ਜਿਹੜਾ ਦੱਸਦਾ ਨਹੀਂ ਹੈਗਾ।
ਤੇ ਪਿਆਰ ਨਾਲ ਪੁੱਛ ਲੈਣਾ ਸੀ, ਕਿਤੇ ਕੋਈ ਮਾੜੀ ਸੰਗਤ ਵਿੱਚ ਤਾਂ ਨਹੀਂ ਰਲ ਗਿਆ।
ਤੁਸੀਂ ਪੁੱਛਿਆ ਕਰੋ ਨਾ, ਮੈਂ ਤਾਂ ਜਿੰਨਾ ਪੁੱਛਦੀ ਆ ਉਹ ਤਾਂ ਪੁੱਛਦੀ ਰਹਿੰਦੀ ਆ। ਉਹ ਤਾਂ ਅੱਗੇ ਹੀ ਕਹਿੰਦਾ ਕਿ ਜਿੰਨੇ ਸਵਾਲ ਤੂੰ ਕਰਦੀ ਆ ਓਨੇ ਕਦੀ ਮੇਰੇ ਪਿਓ ਨੇ ਨਹੀਂ ਕੀਤੇ, ਤੇ ਤੁਸੀਂ ਤਾਂ ਪੁੱਛਦੇ ਨਹੀਂ ਕੁਝ ਵੀ ਉਹਨੂੰ।
ਮੈਂ ਟਾਈਮ ਨਾਲ ਸੌਂ ਜਾਣਾ ਹੁੰਦਾ, ਮੁੜ ਕੇ ਮੈਂ ਆਪਣੇ ਢੰਗ ਨਾਲ ਰਹਿਣਾ, ਸਵੇਰੇ ਤਿਆਰ ਹੋਇਆ ਹੁੰਦਾ ਤੇ ਇਹ ਆਪਣੇ ਕੰਮ ਤੇ ਮੈਂ ਸਮਝਦਾ ਜਾਂਦਾ ਵਾ, ਤੇ ਮੈਂ ਤਾਂ ਸਮਝਦਾ ਵਾਂ ਵੀ ਇਹ ਆਪਣੇ ਕਾਰੋਬਾਰ ਦੇ ਉੱਤੇ ਜਾਂਦਾ ਵਾ ਤੇ ਤਾਂ ਕਰਕੇ ਤਿਆਰ ਹੋ ਕੇ ਸੋਹਣੇ ਕੱਪੜੇ ਪਾ ਕੇ।
ਸੋਹਣਾ ਅਗਲਾ ਤਾਂ ਪਰਫਿਊਮ ਛਿਣਕ ਕੇ ਐ ਹੁਣ ਪਤਾ ਨਹੀਂ ਕਿਹਦੀ ਘੜੀ ਮੰਗ ਕੇ ਲੈ ਕੇ ਆਇਆ ਜੇ, ਆ ਵੱਡੀਆਂ ਵੱਡੀਆਂ ਚੀਜ਼ਾਂ ਤੇ ਲੈ ਕੇ ਆਂਦਾ ਜੇ।
ਤੇ ਇਹ
ਹੁਣ ਪੁੱਛੋ ਉਹਨੂੰ ਬੁਲਾ ਕੇ ਕਿ ਸਾਰਾ ਕੰਮ ਮੈਂ ਹੀ ਕਰਾਂ, ਤੁਸੀਂ ਵੀ ਕੁਝ ਕਰ ਲਿਆ ਕਰੋ। ਤਦ ਹੀ ਕਹਿੰਦਾ ਰਹਿੰਦਾ ਏ ਕਿ ਮਾਂ ਹੀ ਸਾਰਾ ਕੁਝ ਪੁੱਛਦੀ, ਪਿਓ ਤਾਂ ਮੇਰਾ ਕੁਝ ਪੁੱਛਦਾ ਨਹੀਂ। ਤੁਸੀਂ ਪੁੱਛਿਆ ਕਰੋ ਸਰਦਾਰ ਜੀ, ਬੱਚਿਆਂ ਨੂੰ ਨਾ ਪਿਓ ਦਾ ਡਰ ਹੋਣਾ ਵੀ ਬੜਾ ਜ਼ਰੂਰੀ ਜੇ।
ਮੈਨੂੰ ਤਾਂ ਕਿਸੇ ਨੇ ਦੱਸਿਆ ਸੀ ਇਹ ਕਾਰਾਂ 'ਚ ਚੜ੍ਹਿਆ ਫਿਰਦਾ, ਇਹ ਗੱਡੀਆਂ ਲਈ ਫਿਰਦਾ, ਕਦੀ ਕੋਈ ਕਦੀ ਕੋਈ ਵੰਨ ਸਵੰਨੀਆਂ ਲਈ ਫਿਰਦਾ। ਇਹ ਕਿੱਥੋਂ ਲਿਆਉਂਦਾ ਇਹ ਗੱਡੀਆਂ, ਕੀ ਹਿਸਾਬ ਆ ਇਹਦਾ?
ਆ ਪਤਾ ਨਹੀਂ, ਮੈਂ ਤਾਂ ਬਾਹਰ ਵੀ ਵੇਖਿਆ ਕਿ ਗੱਡੀ ਲੱਗੀ ਹੋਈ ਆ। ਪੁੱਛਦੇ ਉਹਨੂੰ, ਵੇ ਗੋਲਡੀ, ਗੋਲਡੀ,
ਇੱਥੇ ਜੋ ਆਵਾਜ਼ਾਂ ਦੇਈ ਜਾਨੀ ਆ, ਉੱਚੀ ਉੱਚੀ ਚੀਕੀ ਜਾਨੀ ਆ, ਤੇ ਜਾ ਕੇ ਉਹਨੂੰ ਉਠਾ ਲਿਆ, ਵੇਖ ਵੀ ਉੱਠਿਆ ਕਿ ਨਹੀਂ ਉੱਠਿਆ।
ਬਸ ਮੈਨੂੰ ਹੀ ਕਿਹੋ ਕਿ ਤੂੰ ਉਠਾ ਲਿਆ, ਤੇ ਇਹ ਨਹੀਂ ਸੋਚਦੇ ਚੱਲ ਮੈਂ ਜੇ ਚੱਲ ਜਾਣਾ ਉਠਾ ਲਿਆ ਨਾ।
ਤੂੰ ਮਾਂ ਆ, ਤੇਰੇ ਗੱਲ ਕਰਨ 'ਚ ਤੇ ਮੇਰੇ ਗੱਲ ਕਰਨ ਦੇ ਵਿੱਚ ਫਰਕ ਹੋਣਾ ਵਾ। ਤੂੰ ਥੋੜਾ ਆਰਾਮ ਨਾਲ ਉਠਾ ਲੈਣਾ, ਮੈਂ ਸਖਤ ਵਰਡ ਵਰਤ ਦੇਣੇ ਆ, ਉਹ ਚੰਗਾ ਨਹੀਂ ਲੱਗਦਾ ਫਿਰ।
ਬਸ ਪਹਿਲਾਂ ਤੇ ਬੱਚੇ ਨੂੰ ਕੁਝ ਕਹਿਣਾ ਨਹੀਂ, ਤੇ ਜੇ ਕਹਿਣਾ ਤੇ ਫਿਰ ਸਖਤੀ ਵਰਤ, ਕੀ ਵਰਡ ਵੁੱਡ ਜੋ ਸਾਇਲੈਂਟ ਲੱਗਣਾ। ਪਾਸਾ ਵਲਟ ਗੋਲਡੀ, ਪਾਸਾ ਵਲਟ। ਵੇ ਆ ਜਾ ਬਾਹਰ। ਆ ਮੁੰਡੇ ਦਾ ਹਾਲ ਵੇਖ ਲਓ, ਸਵਾਏ ਸੌਣ ਤੋਂ ਇਹਨੂੰ ਕੁਝ ਆਂਦਾ ਨਹੀਂ ਹੈਗਾ। ਇਹਦੇ ਨਾਲ ਦੇ ਬੱਚੇ ਆ ਸਾਰੇ ਨੌਕਰੀਆਂ ਤੇ ਚਲੇ ਗਏ ਆ ਤੇ ਇਹ ਬਸ ਬੈੱਡ ਮਲ ਕੇ ਬੈਠਾ ਹੈ। ਵੇ ਉੱਠ ਜਾ, ਆ ਟਾਈਮ ਵੇਲਾ ਕਿੰਨਾ ਹੋ ਗਿਆ ਈ। ਉਧਰੋਂ ਤੇਰੇ ਪਾਪਾ ਮੈਨੂੰ ਸਿਰ ਖਾਣ ਡੇ ਮੇਰਾ।
ਮੰਮੀ, ਤੁਸੀਂ ਤੇ ਮੈਨੂੰ ਲੱਗਦਾ ਸਾੜ ਸਤੀ ਵਾਂਗੂ ਨਾ ਮੇਰੇ ਨਾ ਕੁੰਡਲੀ 'ਚ ਬਹਿ ਗਏ ਜੇ।
ਆਹੋ, ਮਾਵਾਂ ਤੇ ਸਾੜ ਸਤੀ ਵਾਂਗੂ ਲੱਗਦੀਆਂ ਐ, ਕਿਉਂਕਿ ਮਾਵਾਂ ਕਹਿੰਦੀਆਂ ਜੋ ਬੱਚਿਆਂ ਨੂੰ ਵੀ ਉੱਠ ਜਾ।
ਜਾਓ ਮੰਮੀ, ਸੌਂ।
ਆ ਤੇਰੇ ਵਰਗੇ ਮੁੰਡੇ ਨਾ ਆਪਣੇ ਨਿਆਣਿਆਂ ਨੂੰ ਉਂਗਲ ਲਾ ਕੇ ਤੇ ਵੈਨਾਂ 'ਚ ਬਣ ਜਾਂਦੇ ਆ, ਤੇ ਤੂੰ ਕੱਲਾ ਸੁੱਤਾ ਇੱਥੇ। ਉੱਠ ਜਾ, ਆ ਪਾਪਾ ਸੱਦਣ ਡਏ ਬਾਹਰ, ਆ ਜਾਗਾ।
ਸਵੇਰੇ 6 ਵਜੇ ਤੇ ਸੁੱਤਾ ਵਾਂ, ਸਾਰੀ ਰਾਤ ਨੀਂਦ ਨਹੀਂ ਆਈ। ਹੁਣ ਜੇ ਸੁੱਤਾ ਵਾਂ ਤੇ ਹੁਣ ਰੌਲਾ ਪਾਈ ਜਾਂਦੇ। ਕੀ ਬੰਦਾ ਦੱਸੇ ਇਹਨਾਂ ਨੂੰ ਯਾਰ, ਸਮਝਦੇ ਨਹੀਂ ਗੱਲ ਨੂੰ। ਚਲੋ।
ਮੇਰੀ ਗੱਲ ਸੁਣ ਲਓ, ਉਹਨੂੰ ਮੈਂ ਠਾਤਾ ਜੇ ਤੇ ਆਉਣ ਲੱਗਾ, ਤੇ ਨਾ ਬਹੁਤਾ ਗਰਮ ਨਾ ਬੋਲਿਓ ਮੁੰਡੇ ਨਾਲ, ਅਰਮਾਨ ਨਾਲ ਗੱਲ ਕਰਿਓ, ਜਵਾਨ ਧੀ ਪੁੱਤ ਹੈਗਾ ਜੇ।
ਤੇ ਹਾਲੇ ਤੱਕ ਸੁੱਤਾ ਹੀ, ਉੱਠਿਆ ਨਹੀਂ?
ਉੱਠ ਗਿਆ, ਠਾਂ ਹੀ ਆ। ਨਰਮ ਰਿਓ, ਮੈਂ ਫੇਰ ਕਹਿਣ ਡਈ ਆ, ਗੁੱਸੇ ਨਾਲ ਨਾ ਬੋਲਿਓ।
ਪਹਿਲੋਂ ਤੇ ਤੂੰ ਚੀਕੀ ਜਾਂਦੀ ਸੀ ਤੇ ਆਂਦੀ ਸੀ ਉਹਨੂੰ ਪੁੱਛੋ, ਤੇ ਜੇ ਹੁਣ ਮੈਂ ਪੁੱਛਣ ਲੱਗਾ ਤੇ ਫੇਰ ਹੁਣ ਤੂੰ ਆਨੀ ਆ ਵੀ ਨਰਮੀ ਰੱਖਿਓ। ਤੇਰੇ ਵਰਗੀਆਂ ਮਾਵਾਂ ਜਿਹੜੀਆਂ ਨਾ, ਉਹੋ ਹੀ ਬੱਚਿਆਂ ਨੂੰ ਇਸ ਤਰ੍ਹਾਂ ਕਰਕੇ ਤੇ ਉਹ ਵਿਗਾੜਦੀਆਂ ਆ।
ਆਹੋ ਸਰਦਾਰ ਜੀ, ਇਹ ਤਾਂ ਗੱਲ ਸਹੀ ਕਹੀ ਜੇ। ਹੈ ਮੇਰੇ ਵਰਗੀਆਂ ਮਾਵਾਂ। ਚੁੱਪ ਕਰ ਜੋ, ਆ ਗਿਆ ਜੀ ਹੁਣ।
ਸਤਿ ਸ਼੍ਰੀ ਅਕਾਲ ਪਾਪਾ। ਸਤਿ ਸ਼੍ਰੀ ਅਕਾਲ ਮੰਮੀ।
ਮੱਥਾ ਵੀ ਟੇਕ ਲਿਆ ਕਰ ਕਿਤੇ।
ਉੱਠ ਗਏ?
ਹਾਂਜੀ।
ਯਾਰ ਪਾਪਾ, ਮੰਮੀ ਨੂੰ ਥੋੜਾ ਸਮਝਾਓ ਕੋਈ, ਉੱਠ ਕੇ ਬੰਦਾ ਚਾਹ ਚੂਹ ਦੇ ਦੇ। ਆਉਂਦੇ ਆਈ ਸਰਾਣੇ ਤੇ ਇੰਨਾ ਰੌਲਾ ਪਾਉਣ ਦੇ, ਕੋਈ ਹਿਸਾਬ ਹੀ ਨਹੀਂ।
ਉਹ ਬੇਟਾ, ਤੂੰ ਘੜੀ ਵੇਖੀ ਆ, ਕਿੰਨਾ ਟਾਈਮ ਹੋ ਗਿਆ? ਤੂੰ ਤੇ ਆਪੇ ਉੱਠ ਜਾਂਦਾ ਹੁੰਦਾ ਸੀ, ਹੁਣ ਕੋਈ ਟੈਨਸ਼ਨ ਆ ਤੇਰੀ?
ਨਹੀਂ, ਉਹ ਮੈਂ ਅੱਜ ਆਫ ਲਿਆ ਸੀਗਾ ਤੇ ਤਦ ਕਰਕੇ ਮੇਰਾ ਜੀ ਕਰਨ ਡਿਆ ਸੀ ਚੱਲ ਸੌਂ ਜਾਂਦੇ ਆ, ਨੀਂਦ ਪੂਰਾ ਕਰ ਲਈਏ, ਹੋਰ ਕੀ।
ਵੇਖੋ, ਜੇ ਤੇ ਆ ਕੋਈ ਗੱਲ ਜਾਂ ਕੋਈ ਟੈਨਸ਼ਨ ਆ ਦਿਮਾਗ ਤੇ, ਤੇ ਉਹ ਸਾਨੂੰ ਦੱਸ ਦੇ। ਗੱਲ ਦੱਸੇਗਾ ਤੇ ਹੱਲ ਹੋਣਾ ਵਾ। ਤੇ ਗੱਲ ਦੱਸ।
ਤੁਹਾਨੂੰ ਕੀ ਹੈ, ਤੁਸੀਂ ਕੀ ਵੇਖੀ ਜਾਂਦੇ ਜੇ ਇੰਨਾ ਔਖਾ?
ਮੈਂ ਤਾਂ ਤਦ ਤੇਰੇ ਵੱਲ ਵੇਖਣ ਡਈ ਆ। ਅੱਜ ਜੇ ਕੋਈ ਸਹੀ ਗੱਲ ਹੈ, ਜੇ ਕੋਈ ਗੱਲ ਹੈਗੀ ਤੇ ਦੱਸ। ਮੈਨੂੰ ਤਾਂ ਲੱਗਦਾ ਜੇ ਨੌਕਰੀ ਦਾ ਜਵਾਬ ਮਿਲ ਗਿਆ, ਜਾਂਦਾ ਤੇ ਹੈ ਨਹੀਂ। ਇਹਦੇ ਯਾਰ ਦੋਸਤ ਹੀ ਦੱਸਦੇ ਆ ਕਿ ਵੜਦਾ ਨਹੀਂ ਹੈਗਾ।
ਉਹ ਦੱਸੇਗਾ ਤੇ ਪਤਾ ਲੱਗੇਗਾ।
ਮੰਮੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੁਹਾਨੂੰ ਇਹੋ ਜਿਹੀਆਂ ਗਲਤ ਇਨਫੋਰਮੇਸ਼ਨਸ ਦਿੰਦਾ ਕੌਣ ਆ। ਮੇਰਾ ਕੱਲ ਆਫ ਲਿਆ ਸੀ ਤੇ ਅੱਜ ਆਫ ਲਿਆ ਵਾ, ਪਹਿਲਾਂ ਤੇ ਮੈਂ ਜਾਣਾ ਹੀ ਰਿਹਾ ਵਾ।
ਤੇ ਜਿਨ੍ਹਾਂ ਦੇ ਨਾਲ ਤੂੰ ਰਹਿਣਾ ਉਹ ਦਿੰਦੇ ਆ।
ਕੀ ਪਤਾ ਐਵੇਂ ਕੌਣ।
ਚੱਲ ਤੂੰ ਛੱਡ ਪੁੱਤ ਸਾਰੀਆਂ ਗੱਲਾਂ, ਮੈਨੂੰ ਇਹ ਦੱਸ ਕਿ ਜੇ ਕੋਈ ਗੱਲ ਆ ਨਾ ਸਾਨੂੰ ਦੱਸੇ ਜੀ।
ਆਹੋ, ਅਸੀਂ ਦੋਵੇਂ ਜਣੇ ਬੈਠੇ ਆ, ਸਾਨੂੰ ਦੱਸ ਵੀ ਕੀ ਗੱਲ ਆ, ਕਿਉਂਕਿ ਇਹ ਤੇ ਵੇਖਣ ਤੋਂ ਹੀ ਲੱਗਦਾ ਵਾ, ਪੇਰੈਂਟਸ ਦੇ ਉਮਰ ਦਾ ਤਜਰਬਾ ਹੁੰਦਾ ਆ, ਵੇਖਣ ਤੋਂ ਪਤਾ ਲੱਗਦਾ ਵੀ ਤੂੰ ਕਿਸੇ ਟੈਨਸ਼ਨ 'ਚ ਹੈਗਾ ਜ਼ਰੂਰ ਆ, ਤੂੰ ਦੱਸਦਾ ਨਹੀਂ ਪਿਆ, ਤੇ ਤੂੰ ਸਾਨੂੰ ਦੱਸ ਦੇ ਵੀ ਕੀ ਆ ਤੇਰੀ ਟੈਨਸ਼ਨ।
ਯਾਰ ਪਾਪਾ, ਕੀ ਦੱਸਾਂ ਮੈਂ, ਪਤਾ ਦੱਸੇ ਬੰਦਾ ਉਹ ਕਿ ਜੇ ਮਸਲਾ ਹੱਲ ਹੋ ਜਾਣਾ ਵਾ, ਹੱਲ ਤੇ ਕੁਝ ਹੋਣਾ ਨਹੀਂ ਆ।
ਦੋ ਹੱਲ ਲਖੇ ਹੋਣਾ ਨਹੀਂ, ਐਡਾ ਤੂੰ ਐਵੇਂ ਹੀ ਹੋ ਗਿਆ।
ਗੱਲ ਤੇ ਕਰ, ਹੱਲ ਹੋਣਾ ਨਹੀਂ ਹੋਣਾ ਉਹ ਤਾਂ ਬਾਅਦ ਦੀ ਗੱਲ ਆ।
ਬਾਅਦ ਚੋਂ ਦੀ ਗੱਲ ਆ।
ਗੋਲਡੀ, ਦੁੱਖ ਜਿਹੜਾ ਨਾ ਉਹ ਸਿਆਣੇ ਕਹਿੰਦੇ ਆ ਵੀ ਦੱਸਿਆ ਘਟਦਾ ਹੈ, ਤੇ ਖੁਸ਼ੀ ਕੋਈ ਵੀ ਹੋਵੇ ਹਮੇਸ਼ਾ ਹੀ ਦੱਸਿਆ ਜਿਹੜੀ ਉਹ ਵੱਧਦੀ ਆ। ਇਸ ਕਰਕੇ ਸਾਨੂੰ ਕਾਕਾ ਗੱਲ ਦੱਸੇਗਾ ਤੇ ਤਾਂ ਹੀ ਅੱਗੇ ਅਸੀਂ ਕੋਈ ਤੈਨੂੰ ਦੇਵਾਂਗੇ ਨਾ ਰਿਜ਼ਲਟ ਕੱਢ ਕੇ। ਇਸ ਤਰ੍ਹਾਂ ਨਹੀਂ ਆ ਵੀ ਤੂੰ ਚੁੱਪ ਕਰਕੇ ਇਕੱਲਾ ਹੀ, ਸਾਨੂੰ ਵੀ ਪਤਾ ਲੱਗਦਾ ਤੇਰਾ ਫੇਸ, ਤੇਰੇ ਆਉਣ ਜਾਣ ਤੋਂ ਸਭ ਸਮਝ ਆਉਂਦੀ ਆ। ਆਪਣੀ ਗੱਲ ਦੱਸ ਵੀ ਕੋਈ ਹੈ ਦਿਮਾਗ ਤੇ ਬੋਝ ਆ ਤੇ ਦੱਸੋ ਕਾਹਦਾ ਬੋਝ ਆ।
ਮੈਂ ਦੱਸਦਾ ਪਾਪਾ, ਦੱਸਦਾ।
ਵੇ ਭਰਾਵਾ ਦੱਸ ਦੇ, ਦੱਸ ਦੇ।
ਤੁਸੀਂ ਤੇ ਗੱਲਾਂ ਹੀ ਸੁਣਨੀਆਂ, ਚਾਹ ਸਵੇਰੇ ਦਿੱਤੀ ਨਹੀਂ ਤੇ ਗੱਲਾਂ ਸੁਣ।
ਵੇ ਚਾਹ ਤਾਂ ਬਾਅਦ ਚ ਪੀ ਲਈ, ਹੁਣ ਗੱਲ ਦੱਸ ਪਹਿਲਾਂ।
ਜਨਾਨੀਆਂ ਨੂੰ ਉਤਰਾਂ ਗੱਲਾਂ ਦਾ ਹੀ ਜ਼ਿਆਦਾ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਆਹ ਗੱਲ ਆਪਾਂ ਸਾਨੂੰ ਦੱਸ ਦੇ, ਮੁੜ ਕੇ ਚਾਹ ਪੀ ਲਿਓ, ਕੋਈ ਗੱਲ ਨਹੀਂ, ਦੱਸ।
ਗੱਲ ਪਾਪਾ ਇਹ ਆ ਕਿ ਕਾਲਜ ਟਾਈਮ ਤੋਂ ਹੀ ਨਾ ਮੈਂ ਨਾ ਕੁੜੀ ਨੂੰ ਇੱਕ ਨੂੰ ਲਾਈਕ ਕਰਦਾ ਹਾਂ।
ਬਸ ਆ ਸਿਆਪਾ ਤੇ ਸਾਰਾ ਇਸ ਗੱਲ ਦਾ ਸੀ ਹੈ, ਅਟੈਂਸ਼ਨ ਤੈਨੂੰ ਇਹ ਨਹੀਂ ਸੌਣ ਦਿੰਦੀ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਤੁਹਾਨੂੰ ਕਿਹਾ ਸੀ ਕਿ ਇਹਦਾ ਵਿਆਹ ਕਰ ਦੋ ਜਾਂ ਇਹਦੇ ਕੋਲ ਕਿਤੇ ਪੁੱਛ ਲਓ। ਹੁਣ ਗੱਲ ਨਿਕਲ ਆਈ ਨਾ ਕੁੜੀ ਦੀ,
ਠੰਡੇ ਰਹੋ, ਠੰਡੇ
ਓਏ ਆ
ਕੁੜੀ ਨਿਕਲ ਆਈ ਨਾ ਗੱਲ,
ਰਹੋ, ਉਹਨੂੰ
ਮੰਮੀ ਨੂੰ,
ਤੂੰ ਉਹੀ ਦੱਸ ਦਿੰਦਾ
ਗੱਲ ਤੇ ਪੂਰੀ ਕਰ।
ਓਏ ਆ ਮਿਊਟ ਤੇ ਲਾਓ ਮੰਮੀ ਨੂੰ।
ਪਹਿਲਾਂ।
ਅਰੇ ਗੱਲ ਤੇ ਪੂਰੀ ਕਰਨ ਦਿਓ, ਸੁਣ ਤੇ ਲਓ।
ਆ ਲੈ
ਜਦੋਂ ਮੈਂ ਕਹਿੰਦੀ ਹੁੰਦੀ ਸੀ ਨਾ ਇਹ ਚੱਕਰ ਹੈਗਾ ਜੇ, ਇਹ ਵਿਆਹ ਨਹੀਂ ਕਰਵਾਉਣ ਡਿਆ, ਉਮਰ ਵੱਧਦੀ ਜਾਣ ਡਈ ਜਿਹਦੀ, ਤੇ ਹੁਣ ਇਹਨੇ ਸੱਪ ਕੱਢਿਆ ਜੇ ਕਿ ਗੱਲ ਚੱਕਰ ਕੁੜੀ ਦਾ ਜੇ।
ਉਹ ਫਿਰ ਕੀ ਹੋਇਆ, ਕਾਲਜ 'ਚ ਪੜ੍ਹਦੇ ਆ ਮੁੰਡੇ ਕੁੜੀਆਂ ਇਕੱਠੇ, ਫਿਰ ਕੀ ਹੋਇਆ, ਗੱਲ ਤਾਂ ਸੁਣ ਲਈਏ।
ਮੰਮੀ, ਮੈਂ ਗੱਲ ਪੂਰੀ ਦੱਸਾਂ ਕਿ ਜਾਵਾਂ?
ਨਹੀਂ, ਤੇਰੇ ਮੂੰਹ 'ਚ ਪਹਿਲਾਂ ਲਾਚੀਆਂ ਪਈਆਂ ਸੀ।
ਹੈ ਮੈਂ ਵੀ ਉਹਨਾਂ ਦਾ ਪੋਤਰਾ ਪੋਤਰੀ ਖਿਡਾਉਂਦੀ ਹੁੰਦੀ, ਕੋਈ ਚੰਗਾ ਸੀ।
ਮੈਨੂੰ ਕਹਿੰਦੀ ਸੀ, ਮੈਨੂੰ ਕਹਿੰਦੀ ਗਰਮ ਨਹੀਂ ਬੋਲਣਾ, ਆਰਾਮ ਨਾਲ ਗੱਲ ਕਰਿਓ। ਆ ਕੀ ਹੋਣ ਡਿਆ?
ਉਹ ਪਾਪਾ, ਕੋਈ ਸੁੱਚ ਨੱਪੋ ਮੰਮੀ ਦਾ, ਇਹਨੂੰ ਮਿਊਟ ਤੇ ਤੇ ਲਾਓ ਇੱਕ ਮਿੰਟ।
ਸਰਦਾਰ ਜੀ, ਗੱਲ ਇਹ ਆ ਕਿ ਜੇ ਇਹਨੂੰ ਕੁੜੀ ਪਸੰਦ ਸੀ ਕਾਲਜ ਦੀ, ਉਦੋਂ ਵਿਆਹ ਕਰ ਲੈਂਦਾ ਹੈ। ਆ ਨਾਲ ਦੇ ਗਵਾਂਢੀਆਂ ਦੇ ਵੇਖ ਲਓ, ਉਹ ਦੋ ਪੋਤਰੇ ਜੋ ਉਹਨਾਂ ਨੇ ਏਡੇ ਏਡੇ, ਚੱਲ ਪੋਤਰੀ ਹੋ ਜਾਂਦੀ, ਮੈਂ ਵੀ ਤਾਂ ਉਂਗਲ ਲਾ ਕੇ ਉਹਨੂੰ ਵੈਨ 'ਚ ਬਿਠਾਉਣ ਜਾਂਦੀ।
ਉਹ ਹਾਲੇ ਕਿਹੜਾ ਉਹਦਾ ਵਿਆਹ ਹੋ ਗਿਆ ਵਾ, ਉਹਦੀ ਗੱਲ ਤਾਂ ਸੁਣ ਲਈਏ।
ਚੱਲ ਸੁਣਾ, ਬੋਲ, ਕਿਹੜੀ ਗੱਲ ਈ? ਕਿੱਥੋਂ ਦੀ ਕੁੜੀ, ਕਿੱਥੇ ਰਹਿੰਦੀ, ਕੀ ਹਿਸਾਬ ਏ, ਉਹਦਾ ਪਿਓ ਕੀ ਕੰਮ ਕਰਦਾ, ਕਿੰਨੇ ਭੈਣ ਭਰਾ ਆ?
ਤੁਸੀਂ ਨਾ ਸਹੁੰ ਖਾ ਲਓ, 5 ਮਿੰਟ ਨਾ ਬੋਲਿਓ,
ਆ ਵੇਖ ਲਓ, ਆ ਤੁਹਾਡਿਆ ਬੈਠਿਆ ਮੈਨੂੰ ਕੀ ਕਹਿਣ ਡਿਆ ਜੇ।
ਗੱਲ ਸੁਣੋ।
ਕੋਈ ਗੱਲ ਨਹੀਂ ਆ, ਤੂੰ ਚੁੱਪ ਕਰ ਜਾ 2 ਮਿੰਟ, ਮੈਨੂੰ ਗੱਲ ਤੇ ਉਹਦੀ ਸੁਣ ਲੈਣ ਦੇ। ਮੁੰਡੇ ਨੂੰ ਆਪਾਂ ਟੈਨਸ਼ਨ ਫਰੀ ਤੇ ਕਰੀਏ ਕਿਸੇ ਤਰੀਕੇ।
ਚਲੋ ਪਾਪਾ, ਉਹ ਜ਼ਿਆਦਾ ਲੰਬੀ ਚੌੜੀ ਗੱਲ ਜਿੰਨੀ ਮਰਜ਼ੀ ਵਧਾਈ ਜਾਓ, ਪਰ ਇਨ ਸ਼ੋਰਟ ਗੱਲ ਇਹ ਆ ਕਿ ਉਹ ਹੁਣ ਕੱਲ੍ਹ ਪਤਾ ਹੀ ਨਹੀਂ ਕਿ ਕਿਹੋ ਜਿਹਾ ਦਿਨ ਚੜ੍ਹਿਆ, ਕਿਹੋ ਜਿਹਾ ਨਹੀਂ ਦਿਨ ਚੜ੍ਹਿਆ। ਅਤੇ ਅਸੀਂ ਨਾ ਉਤਰਾ ਹੀ 15-20 ਦਿਨਾਂ ਬਾਅਦ ਮਿਲਦੇ ਹਾਂ ਅਤੇ ਆਊਟਿੰਗ ਕਰਦੇ ਹਾਂ, ਅਤੇ ਅਸੀਂ ਗਏ ਹਾਂ ਅਤੇ ਬਸ ਉਦੋਂ ਬਾਅਦ ਵਿੱਚ ਉਹ ਕਿਤੇ ਘਰੇ ਗਈ ਆ, ਉਹਦੇ ਘਰੇ ਮਾਂ ਉਹਦੀ ਨੇ ਕਲੇਸ਼ ਪਾ ਦਿੱਤਾ। ਉਹ ਕਲੇਸ਼ ਪੈ ਗਿਆ, ਉਹਨੇ ਘਰੇ ਸਾਰਾ ਕੁਝ ਦੱਸਤਾ, ਉਹਦੀ ਮਾਂ ਆਂਦੀ ਕਿ ਮੁੰਡੇ ਨੂੰ ਅੱਜ ਹੀ ਸੱਦ ਘਰੇ। ਉਹ ਫਿਰ ਮੈਂ ਸ਼ਾਮੀ 6 ਵਜੇ ਚਲੇ ਗਿਆ ਉਹਨਾਂ ਦੇ ਘਰੇ।
ਆ ਲੋ, ਆ ਲੋ, ਆ ਸੁਣ ਲੋ ਗੱਲ, ਆ ਸੁਣ ਲੋ ਗੱਲ।
ਓਏ ਆ ਚੁੱਪ ਤੇ ਕਰਾ ਲਓ।
ਕਹਿੰਦੇ ਆ ਜਵਾਈ ਸਿਹਰਿਆਂ ਨਾਲ ਢੁੱਕਦਾ ਚੰਗਾ ਲੱਗਦਾ, ਤੇ ਆ ਕਿਸ ਤਰ੍ਹਾਂ ਜਵਾਈ ਜੇ ਜਿੱਦਾਂ ਪਹਿਲਾਂ ਮਿਲ ਵੀ ਆ ਜਾਂ ਘਰੇ ਚਲੇ ਗਿਆ ਜੇ, ਦੱਸੋ ਤੁਸੀਂ ਇਹ
ਉਹ ਜ਼ਮਾਨਾ ਬਦਲ ਗਿਆ, ਜ਼ਮਾਨਾ ਬਦਲ ਗਿਆ, ਉਹਦੀ ਗੱਲ ਪੂਰੀ ਹੋ ਲੈਣ ਦੇ, ਜ਼ਮਾਨਾ ਬਦਲ ਗਿਆ।
ਕੀ ਪੂਰੀ ਹੋਣ ਦਵਾਂ ਜੀ? ਇਹ ਤਾਂ ਮੈਨੂੰ ਹੁਣ ਪਤਾ ਲੱਗਾ। ਐਵੇਂ ਨਹੀਂ ਸੀ ਇਹ ਰੰਗ ਬਰੰਗੀਆਂ ਕਮੀਜ਼ਾਂ ਪਾ ਕੇ ਜਾਂਦਾ, ਆਂਦਾ ਸੀ ਕੱਪੜੇ ਲਾਹ ਕੇ ਸੁੱਟ ਕੇ ਚੱਲਦਾ ਸੀ, ਆ ਮਾਂ ਕੇ ਧੋਂਦੀ ਰਵੇ।
ਉਹ ਫਿਰ ਕੀ ਹੋਇਆ, ਨੌਜਵਾਨ ਮੁੰਡਾ ਜੇ ਰੰਗ ਬਰੰਗੀਆਂ ਕਮੀਜ਼ਾਂ ਪਾ ਕੇ ਜਾਂਦਾ ਸੀ ਤੇ ਫਿਰ ਕੀ ਹੋਇਆ?
ਤੂੰ ਮੇਰੇ ਨਾਲ ਗੱਲ ਕਿ ਤੂੰ ਸਿਰਿਆਂ ਤੋਂ ਬਗੈਰ ਹੀ ਉਹਨਾਂ ਦੇ ਘਰ ਢੁੱਕ ਗਿਆ ਜਾ ਕੇ, ਤੂੰ ਇਕੱਲਾ ਹੀ ਪ੍ਰਧਾਨ ਬਣ ਗਿਆ।
ਮੰਮੀ, ਸੁਣ ਤੇ ਲੋ ਗੱਲ, ਪਹਿਲੋਂ
ਚੁੱਪ ਕਰੋ, ਚੁੱਪ ਕਰੋ, ਗੱਲ
ਬਸ
ਰੌਲਾ ਪਾਇਆ,
ਪੂਰੀ ਹੋ ਲੈਣ ਦਿਓ।
ਬਸ ਜੀ, 40 ਸਾਲ ਤੋਂ ਤੁਸੀਂ ਪਹਿਲਾਂ ਚੁੱਪ ਕਰਵਾ ਛੱਡਿਆ, ਹੁਣ ਆ ਮਾਲਕ ਬੈਠਾ, ਹੁਣ ਇਹ ਚੁੱਪ ਕਰਵਾਉਣ ਡਿਆ।
ਗੱਲ ਦੱਸ ਦੇ
ਆ ਲੋ, ਕਰ ਲੋ ਹੁਣ ਪਿਓ ਪੁੱਤਾਂ ਗੱਲ।
ਗੱਲ ਤੇ ਕਰ ਲੈਣ ਦੇ, ਗੱਲ ਤੇ ਕਰ ਲੈਣ ਦੇ।
ਮੈਂ ਹੁਣ ਮੂੰਹ ਤੇ ਚੁੰਨੀ ਰੱਖ ਲਈ ਜੇ ਕਪੜਾ, ਹੁਣ ਬੋਲੀ ਜਾਓ।
ਵਿੱਚ ਰੱਖੋ।
ਆ ਵੇਖ ਲੋ, ਤੁਹਾਡੇ ਹੁੰਦਿਆਂ ਕਹਿੰਦਾ ਵਿੱਚ ਰੱਖੋ। ਅੱਜ ਇਹਦਾ ਹਾਲ ਜੇ, ਕੱਲ ਨੂੰ ਇਹਦੀ ਜਨਾਨੀ ਆ ਗਈ, ਫਿਰ ਮੇਰਾ ਕੀ ਹਾਲ ਹੋਊਗਾ?
ਆਪਾਂ ਮੂੰਹ ਤੇ ਹੱਥ ਰੱਖੋ।
ਉਹ ਕੋਈ ਨਹੀਂ, ਕੋਈ ਨਹੀਂ, ਤੂੰ ਗੱਲ ਕਰ, ਗੱਲ ਕਰ, ਗੱਲ ਕੀ ਹੈ?
ਤੇ ਉਹ ਰਾਤੀ ਉਹਦੇ ਫਾਦਰ ਨਾਲ ਬਾਅਦ ਚੋਂ ਗੱਲ ਹੋਈ ਆ, ਤੇ ਉਹ ਤੇ ਰੈਡੀ ਆ, ਚਲੋ ਕੁੜੀ ਪੜ੍ਹੀ ਲਿਖੀ ਆ, ਸਭ ਕੁਝ ਠੀਕ ਆ, ਹਨਾ, ਸਿੰਸੀਅਰ ਆ।
ਹੂੰ।
ਓਏ ਉਹ ਗੋਲਮਾਲ ਫਿਲਮ ਨਹੀਂ ਚੱਲਣ ਦੀ, ਚੁੱਪ ਕਰ ਜੋ।
ਤੇ ਉਹ ਠੀਕ ਹੈ, ਮੈਂ ਵੀ ਚਾਹੁੰਦਾ ਕਿ ਉੱਥੇ ਵਿਆਹ ਹੋ ਜਾਵੇ, ਹੈ ਨਾ। ਤੇ ਪਰ ਪ੍ਰੋਬਲਮ ਸਭ ਤੋਂ ਵੱਡੀ ਇਹ ਆ ਕਿ ਜੇ ਮੈਂ ਆਪਣਾ ਘਰ ਬਾਰ ਉਹਨਾਂ ਦੇ ਬਰਾਬਰ ਨਹੀਂ ਹੈਗਾ, ਠੀਕ ਆ, ਤੇ ਵਿਆਹ ਵੀ ਉਹ ਆਂਦੇ ਚੰਗਾ ਕਰਨਾ ਵਾ, ਤੇ ਮੈਂ ਇਸ ਗੱਲੋਂ ਟੈਨਸ਼ਨ 'ਚ ਆ ਕਿ ਮੈਂ ਕਿਸ ਤਰ੍ਹਾਂ ਮੈਨੇਜ ਕਰਾਂ, ਕਿਉਂਕਿ ਹੁਣ ਆਪਣਾ ਘਰ ਬਾਰ ਉਸ ਤਰ੍ਹਾਂ ਦਾ ਨਹੀਂ ਆ। ਮੈਂ ਕੁੜੀ ਤੋਂ ਪਿੱਛੇ ਹਟਦਾ ਵਾਂ ਤੇ ਉਹਨੇ ਕਹਿਣਾ ਮੇਰੇ ਨਾਲ ਧੋਖਾ ਕੀਤਾ ਵਾ, ਤੇ ਮੈਂ ਉਹ ਨਹੀਂ ਗੱਲ ਸੁਣਨਾ ਚਾਹੁੰਦਾ ਕਿ ਧੋਖਾ ਹੋ ਗਿਆ ਵਾ।
ਆਹੋ, ਧੋਖੇ ਦੇ ਚੱਕਰ ਚੱਕਰ 'ਚ ਭਾਵੇਂ ਬੁੱਢਾ ਹੋ ਜਾ।
ਇੱਕ ਮਿੰਟ, ਇੱਕ ਮਿੰਟ। ਮੇਰੇ ਅੱਜ ਕੱਲ੍ਹ ਨਾ ਪੁੱਤਰ ਜ਼ਮਾਨਾ ਬਦਲ ਗਿਆ, ਉਹ ਜ਼ਮਾਨਾ ਲੰਘ ਗਿਆ ਜਦੋਂ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਪਿੰਡ ਵਿੱਚ ਮੰਗਣਾ ਹੋਇਆ ਤੇ ਮੁੰਡਾ ਉਸ ਪਿੰਡ ਦੇ ਅੱਗੇ ਹੁੰਦੀ ਲੰਘਦਾ ਨਹੀਂ ਸੀ। ਤਾਂ ਹੁਣ ਇਹ ਜ਼ਮਾਨਾ ਬਦਲ ਗਿਆ ਆ, ਜ਼ਮਾਨੇ ਦੇ ਮੁਤਾਬਕ ਚੱਲਣਾ ਚਾਹੀਦਾ। ਕੁਛ ਨਹੀਂ ਹੋਇਆ, ਤੂੰ ਵੀ ਉਹਨੂੰ ਝਿੜਕੀ ਨਾ ਜਾ।
ਨਹੀਂ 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 ਨਹੀਂ, ਕੁੜੀ ਮਹੱਲੇ ਦੀ ਆ?
ਤੇ ਜਿੱਥੋਂ
ਉਹ ਨਹੀਂ, ਮਹੱਲੇ ਦੀ ਇੱਥੇ।
ਤੇ ਫਿਰ ਤੁਸੀਂ ਪਿੰਡ ਦੇ ਕਿਉਂ ਕਹਿੰਦੇ ਲੱਗ ਗਏ ਉਹਨੂੰ ਲੰਘਣਾ?
ਪੁਰਾਣੀ ਗੱਲ, ਪੁਰਾਣੀ ਗੱਲ, ਅੱਜ ਤੋਂ 50 100 ਸਾਲ ਪੁਰਾਣੀ ਗੱਲ ਕਰ।
ਤੁਸੀਂ ਨਾ ਇੰਜ ਕਰੋ।
ਮੰਮੀ, ਆਪਣੇ ਨਾ ਵਾਲ ਖੋਲੋ ਮਾੜਾ ਜਿਹਾ, ਤੁਹਾਨੂੰ ਨਾ ਹਵਾ ਹਵਾ ਲੱਗੇ ਤੇ ਸਮਝ ਆਵੇ ਗੱਲ।
ਚੰਗਾ ਪੁੱਤ, ਤੈਨੂੰ ਮਾਂ ਬੁਰੀ ਲੱਗਦੀ ਨਾ, ਲੈ ਜੀ ਹੋਰੋਂ ਕਿਸੇ ਮਾਂ ਨੂੰ, ਹੋਰ ਕਿਸੇ ਮਾਂ ਨੂੰ।
ਚੱਲ ਅੱਗੇ ਦੱਸ,
ਮੈਂ ਵੀ ਨਹੀਂ ਬਰਾਤੇ ਜਾਣਾ। ਕਰੋ ਪਿਓ ਪੁੱਤ ਸਲਾਹ।
ਅੱਗੇ ਅੱਗੇ।
ਨਹੀਂ ਕਰੋ, ਮੈਂ ਨਹੀਂ ਬਰਾਤੇ ਜਾਣਾ।
ਉਹ ਬਹਿ ਜਾ, ਗੱਲ ਤਾਂ ਸੁਣ, ਗੱਲ ਦੱਸ, ਗੱਲ ਕੀ ਆ ਪੁੱਤਰ?
ਉਹ ਨਹੀਂ, ਮੈਂ ਨਹੀਂ ਜਾਣਾ।
ਗੱਲ ਪਾਪਾ ਇਹੋ ਹੀ ਹੈਗੀ ਆ, ਹੋਰ ਕੋਈ ਨਹੀਂ। ਮੈਨੂੰ ਮੇਨਲੀ ਜਿਹੜੀ ਟੈਨਸ਼ਨ ਆ ਨਾ, ਉਹ ਸਿਰਫ ਪੈਸਿਆਂ ਦੀ ਹੈਗੀ ਆ, ਕਿਉਂਕਿ ਉਹ ਵਿਆਹ ਮੈਂ ਉੱਥੇ ਹੀ ਕਰਵਾਉਣਾ ਚਾਹੁੰਦਾ ਵਾਂ, ਤੇ ਮੈਂ ਚਾਹੁੰਦਾ ਤੁਸੀਂ ਮੈਨੂੰ ਨਾ ਪਰਮਿਸ਼ਨ ਦੇਵੋ ਵਿਆਹ ਕਰਾਉਣ ਦੀ ਤੇ ਉੱਥੇ। ਤੇ ਬਸ ਮੈਂ ਇਹ ਹੈ ਕਿ ਥੋੜ੍ਹਾ ਘਰ ਘੁਰ ਦਾ ਟੌਰ ਕੱਢ ਲਈਏ ਤੇ ਵਿਆਹ 'ਤੇ ਖਰਚਾ ਕਰ ਲਈਏ। ਮੈਨੂੰ ਬਸ ਇਹ ਹੈ ਕਿ ਪੈਸੇ ਕਿੱਥੋਂ ਅਰੇਂਜ ਕਰਨੇ ਆ।
ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ। ਗੱਲ ਪਤਾ ਕੀ ਆ ਪੁੱਤਰ, ਤੈਨੂੰ ਇੰਜ ਕਰਦੇ ਆ ਵੀ ਮੈਂ ਵੀ ਸਾਰੀ ਉਮਰ ਕੰਮ ਕੀਤਾ ਆ, ਮੈਂ ਸਾਰੀ ਉਮਰ ਕੰਮ ਕੀਤਾ ਆ। ਇਹ ਨਹੀਂ ਆ ਵੀ ਮੈਂ ਕੋਈ ਜੂਆ ਨਹੀਂ ਖੇਡਦਾ ਰਿਹਾ। ਮੈਂ ਤੈਨੂੰ ਇਹ ਗੱਲ ਦੱਸਾਂ ਵੀ ਮੇਰੇ ਕੋਲ ਆਪਣੇ ਜਮ੍ਹਾਂ ਕੀਤੇ ਹੋਏ ਰੁਪਈਏ ਹੈਗੇ ਆ ਤੇ ਮੇਰੇ ਕੋਲੇ 8 ਲੱਖ ਰੁਪਈਆ ਹੈਗਾ ਆ। ਤੇ ਤੂੰ ਐਂ ਕਰ ਵੀ ਉਹ 8 ਲੱਖ ਰੁਪਈਆ ਲੈ, ਉਹਦੇ ਵਿੱਚ ਤੂੰ ਅੱਛਾ ਕਾਰੋਬਾਰ ਕਰ, ਉਹਦੇ ਵਿੱਚ ਜੋ ਤੂੰ ਕਰਨਾ ਉਹ ਕਰ, ਘਰ ਬਣਾਉਣਾ, ਕੀ ਕਰਨਾ।
ਹੂੰ ਹੂੰ
ਜੇ ਉਹ ਤਕੜੇ ਆ ਤੇ ਫਿਰ ਕੀ ਹੋਇਆ ਬਈ?
ਠੀਕ।
ਆਪਾਂ ਵੀ ਮਤਲਬ ਕਿ ਉਹਨਾਂ ਵਰਗਾ ਨਹੀਂ ਬਣਾ ਸਕਾਂਗੇ, ਥੋੜਾ ਬਹੁਤਾ ਤੇ ਚੇਂਜ ਕਰ ਹੀ ਸਕਾਂਗੇ ਨਾ।
ਚਲੋ ਪਾਪਾ,
ਤੇ ਤੈਨੂੰ 8 ਲੱਖ ਰੁਪਈਆ ਮਿਲ ਜਾਊਗਾ, ਜਦੋਂ ਚਾਹੀਦਾ ਉਹ ਮੈਨੂੰ ਦੱਸ ਦੇਣਾ।
ਤੁਸੀਂ ਤੇ ਆਹ ਗੱਲ ਕਰਕੇ ਮੇਰਾ ਸੱਚੀ ਬੋਝ ਹੀ ਲਾਹ ਦਿੱਤਾ ਜੇ। ਮੈਨੂੰ ਬਹੁਤ ਚਿੰਤਾ ਸੀਗਾ ਕਿ ਕੀ ਕਰਾਂ, ਕਿੱਥੋਂ ਕਰਾਂ। ਪਰ ਹੁਣ ਇੱਕ ਪੁਆਇੰਟ ਹੋਰ ਹੈਗਾ ਵਾ, ਉਹਨਾਂ ਨੂੰ ਇਹ ਹੈ ਕਿ ਮੈਂ ਨਾ ਨੌਕਰੀ ਤੇ ਕਰਦਾ ਵਾਂ, ਮੈਂ ਦੱਸਿਆ ਮੈਂ ਪ੍ਰਾਈਵੇਟ ਹੀ ਕਰਦਾ, ਮੈਂ ਝੂਠ ਨਹੀਂ ਬੋਲਿਆ। ਮੈਂ ਵੀ ਦੱਸਿਆ ਵਾ ਕਿ ਮੈਂ ਨਾਲ ਨਾਲ ਮੇਰਾ ਟਾਰਗੇਟ ਇਹ ਹੈ ਕਿ ਮੈਂ IPS select ਹੋਣਾ ਵਾ ਤੇ ਮੈਂ ਉੱਧਰ ਵੀ ਧਿਆਨ ਦੇਣ ਡਿਆ।
ਹੂੰ ਹੂੰ
ਮੈਂ ਸਾਰੀ ਉਮਰ ਨਹੀਂ ਪ੍ਰਾਈਵੇਟ ਨੌਕਰੀ ਕਰਦੇ ਰਹਿਣਾ।
ਹਾਂ।
ਤੇ ਪਰ ਗੱਲ ਇਹ ਆ, ਉਹ ਸਮਝਦੇ ਆ ਕਿ ਮੇਰੀ ਸੈਲਰੀ ਬੜੀ ਜ਼ਿਆਦੀ ਆ, ਤੇ ਪਰ ਸੈਲਰੀ ਤੇ ਜਿਹੜੀ ਹੈਗੀ ਤੁਹਾਨੂੰ ਪਤਾ ਹੀ ਆ। ਪਰ ਉਹਦਾ ਹੀ ਡੈਡੀ ਕੱਲ੍ਹ ਮੈਨੂੰ ਪੁੱਛਦੇ ਸੀਗੇ ਕਿ ਤੇਰੀ ਸੈਲਰੀ ਕਿੰਨੀ, ਤੇ ਮੈਂ ਆਪਣੇ ਮੂੰਹ ਉਹਨਾਂ ਨੂੰ ਵਰਡਸ 'ਚ ਨਹੀਂ ਦੱਸੀ ਕਿ ਮੇਰੀ ਸੈਲਰੀ ਕਿੰਨੀ, ਕਿਉਂਕਿ ਫਿਰ ਗੱਲ ਝੂਠ ਤੇ ਹੋ ਜਾਣੀ ਸੀਗੀ।
ਹੂੰ। ਅੱਛਾ।
ਹੁਣ ਉਹ ਹੀ ਚਿੰਤਾ ਵਾ ਕਿ ਕੀ ਕਰਾਂ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆ ਬੇਟਾ। ਗੱਲ ਇਸ ਤਰ੍ਹਾਂ ਵਾ ਵੀ ਜੋ ਵੀ ਆ, ਪਹਿਲੀ ਤੇ ਗੱਲ ਇਹ ਆ ਵੀ ਉਹਨਾਂ ਦੇ ਨਾਲ ਝੂਠ ਨਹੀਂ ਬੋਲਣਾ, ਕਿਉਂਕਿ ਤੇਰੀ ਸਾਰੀ ਉਮਰ ਦੀ ਰਿਸ਼ਤੇਦਾਰੀ ਰਹਿਣੀ ਹੁੰਦੀ ਆ ਉੱਧਰ। ਕਦੇ ਵੀ ਆਪਣੇ ਪੇਰੈਂਟਸ ਹੀ ਹੁੰਦੇ ਆ ਉਹ ਵੀ, ਉਹਨਾਂ ਦੇ ਨਾਲ, ਇਨਲਾਜ਼ ਦੇ ਨਾਲ ਕਿਸੇ ਗੱਲ ਦਾ ਓਹਲਾ ਨਹੀਂ ਰੱਖਣਾ। ਬੇਟਾ, ਗੱਲ ਇਹ ਆ ਵੀ ਜਿਹੜੀ ਕੁੜੀ ਨੇ ਆਉਣਾ ਹੈ ਨਾ, ਉਹ ਕੁੜੀ ਨੇ ਆਪਣੇ ਕਰਮ ਲੈ ਕੇ ਨਾਲ ਆਉਣਾ ਵਾ। ਹੋ ਸਕਦਾ ਹੈ ਕਿ ਉਹਦੇ ਆਉਣ ਤੋਂ ਬਾਅਦ ਤੇਰੀ ਜੋ ਤੇਰੀ ਖਾਹਿਸ਼ ਹੈ ਉਹ ਪੂਰੀ ਹੋ ਜਾਵੇ। ਇਸ ਕਰਕੇ ਧੋਖਾ ਨਹੀਂ ਦੇਣਾ ਕਿਸੇ ਨੂੰ। ਵੇਖੋ, ਜੇ ਹੋਰ ਵੀ ਕੋਈ ਲੱਖ 50,000 ਦੀ ਲੋੜ ਪਏਗੀ ਨਾ, ਤੇ ਮੈਂ ਉਹ ਵੀ ਅਰੇਂਜ ਕਰ ਦਿਆਂਗਾ। ਆਂਦੇ ਆ ਵੀ ਜਿੰਨੀ ਦੇਰ ਤੱਕ ਪਿਓ ਬੈਠਾ ਹੋਵੇ ਨਾ, ਤੇ ਬੱਚਿਆਂ ਨੂੰ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਤੂੰ ਕੋਈ ਟੈਨਸ਼ਨ ਨਾ ਲੈ, ਮੈਂ ਬੈਠਾ ਨਾ, ਸਭ ਕਰਾਂਗੇ, ਜੋ ਤੂੰ ਕਰਨਾ ਕਰ।
ਸਹੀ ਗੱਲ ਆ। ਮੇਰਾ ਤੇ ਤੁਸੀਂ ਸਵੇਰੇ ਬੋਝ ਹੀ ਲਾਹ ਦਿੱਤਾ ਸਾਰਾ। ਮੈਂ ਤੇ ਬਹੁਤ ਪਰੇਸ਼ਾਨ ਸੀ, ਮੈਨੂੰ ਤੇ ਐਂ ਲੱਗਣ ਡਿਆ ਸੀ ਜਿਸ ਤਰ੍ਹਾਂ ਮੈਂ ਦਲਦਲ 'ਚ ਫਸ ਗਿਆ, ਮੈਂ ਬਸ ਧਸੀ ਜਾ ਰਿਹਾ ਵਿੱਚ, ਧਸੀ ਜਾ ਰਿਹਾ, ਧਸੀ ਜਾ ਰਿਹਾ। ਬਾਕੀ ਕੋਈ ਪੈਸੇ ਥੋੜ੍ਹੇ ਬਹੁਤੇ ਮੈਂ ਵੀ ਜੋੜੇ ਹੋਏ ਆ, ਚਲੋ ਵਧੀਆ ਸਰ ਜੇਗਾ ਸਾਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਵਧੀਆ।
ਪਾਪਾ, ਮੰਮੀ ਨਾਲ ਹੁਣ ਤੁਸੀਂ ਆਪਣੇ ਤਰੀਕੇ ਨਾਲ ਗੱਲ ਕਰ ਲਿਓ। ਮੰਮੀ ਸੁਣਦੇ ਤੇ ਗੱਲ ਹੈ ਨਹੀਂ ਆ, ਰਿਐਕਟ ਪਹਿਲੋਂ ਹੀ ਕਰਨ ਡਹਿ ਪੈਂਦੇ ਆ।
ਉਹ ਮਾਮਾ ਦਾ ਹਿਰਦਾ ਕੋਮਲ ਹੁੰਦਾ ਵਾ, ਮੰਮੀ ਦੀ ਤੂੰ ਚਿੰਤਾ ਨਾ ਕਰ, ਮੰਮੀ ਨਾਲ ਮੈਂ ਗੱਲ ਕਰ ਲਾਂਗਾ।
ਚਲੋ ਠੀਕ ਹੈ ਪਾਪਾ।